ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੇ ਇੱਕ ਵਾਰ ਮੁੜ ਭਗਵੰਤ ਮਾਨ ਨੂੰ ਸਵਾਲਾਂ ਦੇ ਘੇਰੇ 'ਚ ਖੜ੍ਹਾ ਕੀਤਾ ਹੈ। ਦਰਅਸਲ ਉਹਨਾਂ ਭੀਖੀ ਦੀ 4.5 ਏਕੜ ਜ਼ਮੀਨ ਨੂੰ ਲੈ ਕੇ ਸਵਾਲ ਚੁੱਕੇ ਹਨ ਅਤੇ ਰਾਜਪਾਲ ਨੂੰ ਇੱਕ ਪੱਤਰ ਲਿਖ ਕੇ ਮਾਮਲੇ ਦੀ ਜਾਂਚ ਕਰਨ ਦੀ ਮੰਗ ਰੱਖੀ। ਤੁਹਾਨੂੰ ਦੱਸ ਦਈਏ ਕਿ ਇਹ ਜ਼ਮੀਨ ਭਗਵੰਤ ਮਾਨ ਦੀ ਭੂਆ ਨੇ ਮਾਤਾ ਹਰਪਾਲ ਕੌਰ ਨੂੰ ਗਿਫਟ ਕੀਤੀ ਸੀ, ਜਿਸ ਉੱਤੇ ਖਹਿਰਾ ਕਈ ਵੱਡੇ ਖੁਲਾਸੇ ਕਰਦੇ ਵੇਖੇ ਗਏ।
ਕੀ ਭਗਵੰਤ ਸਿੰਘ ਮਾਨ ਦੱਸਣਗੇ ਕਿ ਉਹਨਾਂ ਨੇ ਇਹ ਗਿਫਟ ਕਿਵੇਂ ਲਈ ਹੈ, ਕਿਉਂ ਲਈ ਹੈ? ਕੀ ਕਿਸੇ ਕੰਮ ਦੇ ਇਵਜ਼ ਵਿੱਚ ਲਈ ਹੈ? ਕੋਈ ਉਹਨਾਂ ਨੂੰ ਲਾਭ ਪਹੁੰਚਾਇਆ ਗਿਆ ਫਾਈਨੈਂਸ਼ੀਅਲੀ? ਕਿਉਂਕਿ ਨਾਰਮਲ ਕੋਰਸ ਕੀ ਹੁੰਦਾ ਵਾ ਕਿ ਆਪਾਂ ਆਪਣੀਆਂ ਲੜਕੀਆਂ ਨੂੰ ਤਾਂ ਗਿਫਟ ਦਿੰਦੇ ਸੁਣੇ ਹੋਏ ਆ। ਫਰਜ਼ ਕਰੋ ਭਗਵੰਤ ਸਿੰਘ ਮਾਨ ਦੀ ਮਾਤਾ ਹਰਪਾਲ ਕੌਰ ਜੀ ਆਪਣੀ ਲੜਕੀ ਮਨਪ੍ਰੀਤ ਕੌਰ ਨੂੰ ਇੱਕ ਜ਼ਮੀਨ ਗਿਫਟ ਕਰਦੇ ਤਾਂ ਅਸੀਂ ਸਮਝ ਆਉਂਦੇ ਕਿ ਉਹਨੇ ਆਪਣੀ ਲੜਕੀ ਦੀ ਮਦਦ ਕਰਨ ਵਾਸਤੇ ਇੱਕ 3 ਕਰੋੜ, 4.5 ਏਕੜ ਜ਼ਮੀਨ ਗਿਫਟ ਕਰਤੀ। ਇੱਥੇ ਵਰਣਨਯੋਗ ਹੈ ਕਿ ਇਸ ਜ਼ਮੀਨ ਦੀ ਮਾਰਕੀਟ ਵੈਲਿਊ ਜਿਹੜੀ ਆ ਉਹ 70 ਲੱਖ ਰੁਪਏ ਏਕੜ ਹੈ, because it's bang right on the main road of Mansa and Bathinda, ਪਿੰਡ ਟੈਪੀ। ਇਹਦੀ ਕੀਮਤ 3 ਕਰੋੜ ਰੁਪਏ ਮਾਰਕੀਟ ਵੈਲਿਊ ਆ। ਸੋ 3 ਕਰੋੜ ਰੁਪਏ ਦੀ ਗਿਫਟ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਨੇ ਆਪਣੀ ਹੀ, ਕੀ ਕਹਿੰਦੇ ਹੁੰਦੇ ਆ ਕਿ ਨਨਾਣ ਤੋਂ ਲਈ। ਅਗਰ ਭਰਜਾਈ ਨਨਾਣ ਨੂੰ ਦੇ ਦਿੰਦੀ ਸ਼ਾਇਦ ਤਾਂ ਸਮਝ ਆਉਂਦੀ ਸੀ ਕਿ, ਲੇਕਿਨ ਨਨਾਣ ਤੋਂ ਭਾਬੀ ਨੂੰ ਗਿਫਟ ਆਉਣੀ ਇਹ ਕੁਆਇਟ ਅਨਅੰਡਰਸਟੈਂਡੇਬਲ ਆ। ਸੋ ਮੇਰੇ ਹਿਸਾਬ ਦੇ ਨਾਲ ਇਹ ਬੇਨਾਮੀ ਟ੍ਰਾਂਜੈਕਸ਼ਨ ਹੈਗੀ ਔਰ ਇਸ ਬੇਨਾਮੀ ਟ੍ਰਾਂਜੈਕਸ਼ਨ ਦੀ ਜਿਹੜੀ ਪ੍ਰੋਪਰ ਤਹਿਕੀਕਾਤ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ, ਕਿਉਂਕਿ ਇਹ ਜ਼ਮੀਨ, ਅਸੂਲਨ ਇਹ ਸੀਗਾ ਕਿ ਇਹ ਜ਼ਮੀਨ ਕਾਫੀ ਸਾਲ ਪਹਿਲਾਂ ਭਗਵੰਤ ਮਾਨ ਦੇ ਪਰਿਵਾਰ ਨੇ ਆਪਣੀ ਭੂਆ ਦੇ ਨਾਮ ਤੇ ਖਰੀਦ ਕੇ ਛੱਡ ਛੱਡੀ ਸੀ। ਉਹ ਵੀ ਬੇਨਾਮੀ ਸੀਗੀ ਔਰ ਉਹਨਾਂ ਦਾ ਉਸ ਜ਼ਮੀਨ ਦਾ ਠੇਕਾ ਲਗਾਤਾਰ, ਅਗਰ ਫਿਰ ਇਨਵੈਸਟੀਗੇਸ਼ਨ ਹੋਵੇਗੀ ਤਾਂ ਪਿੰਡ ਵਾਲੇ ਸਾਰੇ ਗਵਾਹੀਆਂ ਦੇਣਗੇ, ਪਤਾ ਲੱਗ ਜਾਊਗਾ, ਬੈਂਕ ਅਕਾਊਂਟਸ ਚੈੱਕ ਕੀਤੇ ਜਾਣਗੇ। ਉਹ ਸਾਰਾ ਠੇਕਾ ਉਸ ਜ਼ਮੀਨ ਦਾ ਪਿਛਲੇ ਕੁਝ ਸਾਲਾਂ ਤੋਂ ਭਗਵੰਤ ਮਾਨ ਦੇ ਆਪਣੇ ਅਕਾਊਂਟ ਵਿੱਚ ਜਾਂ ਇਹਦੇ ਮਦਰ ਦੇ ਅਕਾਊਂਟ ਵਿੱਚ ਲਗਾਤਾਰ ਆਉਂਦਾ ਪਾਇਆ ਜਾਵੇਗਾ। That is a matter of investigation now. ਕੋਈ ਇੰਡੀਵਿਜੂਅਲ ਇਸ ਦੇ ਬਾਰੇ ਕੋਈ ਖੁਲਾਸਾ ਜਾਂ ਇੰਨੀ ਡਿਟੇਲ ਚ ਇਨਵੈਸਟੀਗੇਸ਼ਨ ਨਹੀਂ ਕਰਕੇ